ਕਿ ਜਦੋਂ ਦੌੜਨ ਲੱਗੇ ਤੇ ਉਹਨਾਂ ਨੂੰ ਪੱਗ ਲਾਹੁਣ ਲਈ ਕਿਹਾ ਗਿਆ ਕਿ ਤੁਹਾਡੀ ਪੱਗ ਤੁਹਾਡੀ ਇਸ ਦੌੜਨ ਦੇ ਵਿੱਚ ਤੁਹਾਨੂੰ ਮੁਸ਼ਕਲ ਖੜੀ ਕਰੇਗੀ। ਉਹ ਕਹਿੰਦੇ ਨਹੀਂ, ਮੈਂ ਦਸਤਾਰ ਬੰਨ੍ਹ ਕੇ ਦੌੜਾਂਗਾ। ਤੇ ਜਿੰਨਿਆਂ ਵੀ ਉਹਨਾਂ ਨੇ ਗੇਮਾਂ ਦੇ ਵਿੱਚ ਭਾਗ ਲਿਆ, ਜਿੰਨਿਆਂ ਵੀ ਉਹਨਾਂ ਨੇ ਦੌੜਨ ਦੇ ਵਿੱਚ ਭਾਗ ਲਿਆ, ਦਸਤਾਰ ਨਹੀਂ ਉਹਨਾਂ ਨੇ ਆਪਣੇ ਸਿਰ ਤੋਂ ਲਾਹੀ। ਸਰਦਾਰ ਫੌਜਾ ਸਿੰਘ ਜਿਹੜੇ ਐਥਲੀਟ ਰਹੇ, ਜਿਹੜੇ ਜਿਨ੍ਹਾਂ ਦਾ ਮੇਰੇ ਖਿਆਲ ਵਰਲਡ ਰਿਕਾਰਡ ਰਿਹਾ ਜੀ ਦੌੜਨ ਵਿੱਚ, ਇੱਕ ਸੌ ਚੌਦਾਂ ਸਾਲ ਏਜ ਕੋਈ ਥੋੜ੍ਹੀ ਨਹੀਂ ਹੁੰਦੀ। ਅੱਜ ਕੱਲ੍ਹ ਤਾਂ ਪੰਜਾਹ ਸਾਲ ਦਾ ਬੀ ਪੀ ਵੱਧਦਾ ਤੇ ਬੀ ਪੀ ਘਟਦਾ। ਉਸ ਬਜ਼ੁਰਗ ਦੀ ਜਦੋਂ ਗੱਲ ਸੁਣੋ ਤੇ ਤੁਸੀਂ ਹੈਰਾਨ ਹੋਗੇ। ਉੱਨੀ ਸੌ ਗਿਆਰਾਂ ਦਾ ਉਹਨਾਂ ਦਾ ਬਰਥ ਹੈ, ਉੱਨੀ ਸੌ ਗਿਆਰਾਂ ਦਾ ਉਹਨਾਂ ਦਾ ਜਨਮ ਹੈ। ਤੇ ਜਿਹੜੀ ਐਥਲੀਟ ਦੀ ਆਪਣੀ ਇੱਕ ਵੈਬਸਾਈਟ ਬਣੀ ਹੋਈ ਹੈ, ਜਿਹੜੀ ਉਹਨਾਂ ਨੇ ਉਸ ਵੈਬਸਾਈਟ ਦੇ ਉੱਤੇ ਉਹਦੇ ਜੀਵਨ ਦੀ ਇੱਕ ਸਟੋਰੀ ਜਿਹੜੀ ਇੱਕ ਲੇਖ ਲਿਖਿਆ ਹੋਇਆ ਨਾ, ਉਹਦੇ 'ਚ ਉਹਨਾਂ ਗੱਲ ਲਿਖੀ ਬੜੀ ਪਿਆਰੀ ਕਿ ਜਦੋਂ ਪੈਦਾ ਹੋਏ ਨਾ ਤਾਂ ਆਮ ਬੱਚਿਆਂ ਦੀ ਤਰ੍ਹਾਂ ਦੌੜ ਨਹੀਂ ਸੀ ਸਕਦੇ, ਤੁਰ ਨਹੀਂ ਸੀ ਸਕਦੇ, ਮਤਲਬ ਲੱਤਾਂ ਬੜੀਆਂ ਕਮਜ਼ੋਰ ਸੀ ਜਦੋਂ ਪੈਦਾ ਹੋਏ। ਪਰ ਕੌਣ ਜਾਣਦਾ ਸੀ ਜਿਨ੍ਹਾਂ ਦੀਆਂ ਲੱਤਾਂ ਕਮਜ਼ੋਰ ਵਾ ਉਹਨਾਂ ਦਾ ਵਰਲਡ ਰਿਕਾਰਡ ਰਹੇਗਾ ਇੱਕ ਵਾਰ ਵੀ ਉਹ ਦੌੜਨ ਵਿੱਚ ਉਹਨਾਂ ਦਾ ਰਿਕਾਰਡ ਨੂੰ ਕੋਈ ਤੋੜ ਨਹੀਂ ਸਕਦਾ, ਉਹ ਵੀ ਵੱਡੀ ਉਮਰ 'ਚ। ਤੇ ਦੌੜਨਾ ਆਰੰਭ ਪਤਾ ਕਦੋਂ ਕੀਤਾ, ਕਿਸ ਉਮਰ 'ਚ? ਨੱਬੇ ਸਾਲ ਦੀ ਉਮਰ 'ਚ। ਜਿਸ ਉਮਰ ਦੇ ਵਿੱਚ ਬੰਦਾ ਤੁਰਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਆਪਾਂ ਵੀ ਆਪਣੇ ਘਰਾਂ 'ਚ ਵੇਖਦੇ ਹਾਂ ਜੀ, ਬਜ਼ੁਰਗ ਆਸਰਾ ਲੱਭਦਾ ਕਿ ਮੈਨੂੰ ਵਾਸ਼ਰੂਮ ਕੋਈ ਲੈ ਜਾਵੇ। ਨੱਬੇ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਦੌੜਨਾ ਸ਼ੁਰੂ ਕੀਤਾ। ਨੱਬੇ ਤੋਂ ਲੈ ਕੇ ਤੇ ਆ ਪੱਚੀ ਚੱਲ ਰਿਹਾ ਹੁਣ, ਯਾਨੀ ਕਿ ਪੱਚੀ ਸਾਲ ਦੀ ਉਹਨਾਂ ਦੀ ਜਰਨੀ ਹੈ, ਪੱਚੀ ਸਾਲ ਦਾ ਉਹਨਾਂ ਦਾ ਸਫ਼ਰ ਹੈ ਦੌੜਨ ਦੇ ਵਿੱਚ। ਤੋਂ ਅੰਦਾਜ਼ਾ ਲਾ ਕੇ ਵੇਖੋ ਵੀ ਨੱਬੇ ਸਾਲ ਦੀ ਏਜ ਵਿੱਚ ਜਿਨ੍ਹਾਂ ਨੇ ਦੌੜਨਾ ਸ਼ੁਰੂ ਕੀਤਾ ਤੇ ਪੱਚੀ ਸਾਲ ਦੀ ਉਮਰ ਉਹਨਾਂ ਦਾ, ਪੱਚੀ ਸਾਲ ਦਾ ਜਿਹੜਾ ਉਹਨਾਂ ਦਾ ਸਫ਼ਰ ਹੈ ਇਸ ਖੇਡ ਮੈਦਾਨ ਦੇ ਵਿੱਚ, ਜਿਨ੍ਹਾਂ ਨੇ ਹਰ ਇੱਕ ਕੰਟਰੀ ਦੇ ਵਿੱਚ ਜਿੱਥੋਂ ਜਿਨ੍ਹਾਂ ਤੋਂ ਗੋਰੇ ਵੀ ਪ੍ਰਭਾਵਿਤ ਨੇ। ਹੁਣ ਅੰਦਾਜ਼ਾ ਲਾਓ ਉਹਨਾਂ ਦੀ ਖੁਰਾਕ ਕੀ ਹੋਏਗੀ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ ਹੋਏਗਾ, ਕਿੱਦਾਂ ਉਹਨਾਂ ਨੇ ਆਪਣੇ ਸਰੀਰ ਨੂੰ ਸਾਂਭਿਆ ਹੋਏਗਾ। ਤੇ ਕੋਈ ਦੌੜ ਇੱਕ ਦੋ ਚਾਰ ਕਿਲੋਮੀਟਰ ਦੀ ਨਹੀਂ ਹੈ, ਪੰਜ ਪੰਜ ਕਿਲੋਮੀਟਰ ਦੀ ਵੀ ਹੈ। ਲਗਾਤਾਰ ਕੰਟੀਨਿਊ ਦੌੜਨਾ, ਲਗਾਤਾਰ ਦੌੜਨਾ, ਕਿੰਨਾ ਸਟੈਮਨਾ ਹੋਏਗਾ ਉਹਨਾਂ ਬਜ਼ੁਰਗਾਂ ਦਾ ਜੀ। ਤੇ ਆ ਇੱਕ ਜਲੰਧਰ ਦੇ ਵਿੱਚ ਕੋਈ ਵਿਦੇਸ਼ ਤੋਂ ਆਇਆ ਵੀਰ ਜਿਹਦੀ ਗੱਡੀ ਦੇ ਨਾਲ ਟੱਕਰ ਵੱਜੀ ਤੇ ਐਕਸੀਡੈਂਟ ਹੋਇਆ ਤੇ ਉਹਦੀ ਸਰਦਾਰ ਫੌਜਾ ਸਿੰਘ ਜੀ ਦੀ ਡੈਥ ਹੋ ਗਈ। ਮੇਰੇ ਖਿਆਲ ਚੋਂ ਕਰਤਾਰਪੁਰ ਦੇ ਇਲਾਕੇ ਦਾ ਰਹਿਣ ਵਾਲਾ ਵੀਰ ਕੈਨੇਡਾ ਤੋਂ ਆਇਆ ਹੈ, ਅੰਮ੍ਰਿਤਪਾਲ ਸਿੰਘ ਉਹਦਾ ਨਾਮ ਹੈ, ਜੋ ਹੁਣ ਤੱਕ ਮੀਡੀਆ 'ਚ ਖਬਰ ਆਈ ਹੈ ਕਿ ਉਹਦੀ ਗੱਡੀ ਨਾਲ, ਫੋਰਚੂਨਰ ਉਹਦੀ ਗੱਡੀ ਸੀ, ਉਹਦੀ ਗੱਡੀ ਦੇ ਨਾਲ ਤੇਜ਼ ਰਫ਼ਤਾਰ ਵਿੱਚ ਆਉਂਦੀ ਸੀ, ਟੱਕਰ ਵੱਜੀ ਤੇ ਫੌਜਾ ਸਿੰਘ ਜ਼ਖਮੀ ਹੋ ਗਿਆ। ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਤੇ ਜਿੱਥੇ ਉਹਨਾਂ ਨੇ ਆਖਰੀ ਸਾਹ ਲਿਆ। ਤਾਂ ਮੇਰੇ ਕਹਿਣ ਦਾ ਮੰਤਵ ਸੀ, ਇੱਕ ਬੰਨੇ ਨੌਜਵਾਨ ਕੋ ਵੀਹ ਸਾਲ ਦਾ, ਕੋ ਪੱਚੀ ਸਾਲ ਦਾ ਆਪਣੀਆਂ ਨਾੜਾਂ 'ਚ ਟੀਕੇ ਲਾ ਰਿਹਾ, ਤੇ ਇੱਕ ਬੰਨੇ ਸਾਡੇ ਰੋਲ ਮਾਡਲ ਇੱਦਾਂ ਦੇ ਬਜ਼ੁਰਗ ਵੀ ਹੈਗੇ ਜਿਹੜੇ ਇੱਕ ਸੌ ਪੱਚੀ ਸਾਲ ਦੇ, ਇੱਕ ਸੌ ਚੌਦਾਂ ਸਾਲ ਜਿਨ੍ਹਾਂ ਦੀ ਏਜ ਅੰਦਾਜ਼ਾ ਲਾਓ, ਜਿਨ੍ਹਾਂ ਨੇ ਪੱਚੀ ਸਾਲ ਦਾ ਜਿਹੜਾ ਸਫ਼ਰ ਸੀ ਦੌੜ ਦੇ ਵਿੱਚ ਉਹਨਾਂ ਦਾ ਵਰਲਡ ਰਿਕਾਰਡ ਰਿਹਾ। ਤੇ ਉਹ ਅੱਜ ਕੱਲ੍ਹ ਮੇਰੇ ਖਿਆਲ 'ਚ ਇੰਗਲੈਂਡ ਦੀ ਧਰਤੀ 'ਤੇ ਰਹਿੰਦੇ ਸਨ। ਇੱਥੇ ਜਲੰਧਰ ਵੀ ਉਹਨਾਂ ਦਾ ਆਪਣਾ ਪਰਿਵਾਰ ਸੀ, ਉਹਨਾਂ ਦੇ ਬੇਟੇ ਦੀ ਇੰਟਰਵਿਊ ਵੀ ਆਈ ਹੈ। ਤੋ ਅਸੀਂ ਹਮੇਸ਼ਾ ਨੈਗੇਟਿਵ ਸੋਚਦੇ ਹਾਂ, ਅਸੀਂ ਮਾੜਿਆਂ ਵੱਲ ਵੇਖਦੇ ਹਾਂ, ਚੰਗਿਆਂ ਵੱਲ ਵੇਖ। ਤੇ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਸਰਦਾਰ ਫੌਜਾ ਸਿੰਘ ਦੇ ਜੀਵਨ ਦੀ ਉਹ ਹੈ ਕਿ ਜਦੋਂ ਦੌੜਨ ਲੱਗੇ ਤੇ ਉਹਨਾਂ ਨੂੰ ਪੱਗ ਲਾਹੁਣ ਲਈ ਕਿਹਾ ਗਿਆ ਕਿ ਤੁਹਾਡੀ ਪੱਗ ਤੁਹਾਡੀ ਇਸ ਦੌੜਨ ਦੇ ਵਿੱਚ ਤੁਹਾਨੂੰ ਮੁਸ਼ਕਲ ਖੜੀ ਕਰੇਗੀ। ਉਹ ਕਹਿੰਦੇ ਨਹੀਂ, ਮੈਂ ਦਸਤਾਰ ਬੰਨ੍ਹ ਕੇ ਦੌੜਾਂਗਾ। ਤੇ ਜਿੰਨਿਆਂ ਵੀ ਉਹਨਾਂ ਨੇ ਗੇਮਾਂ ਦੇ ਵਿੱਚ ਭਾਗ ਲਿਆ, ਜਿੰਨਿਆਂ ਵੀ ਉਹਨਾਂ ਨੇ ਦੌੜਨ ਦੇ ਵਿੱਚ ਭਾਗ ਲਿਆ, ਦਸਤਾਰ ਨਹੀਂ ਉਹਨਾਂ ਨੇ ਆਪਣੇ ਸਿਰ ਤੋਂ ਲਾਹੀ। ਤੇ ਸਾਡੇ ਇੱਥੇ ਮਾੜੀਆਂ ਮਾੜੀਆਂ ਗੱਲਾਂ ਤੇ ਬਹਾਨੇ ਮਾਰਨਗੇ, ਵੇਖੋ ਜੀ ਮੇਰੀ ਕੰਮ 'ਚ ਮੇਰੀ ਦਸਤਾਰ ਰੁਕਾਵਟ ਖੜੀ ਕਰਦੀ ਸੀ। ਸਾਡੇ ਮਾੜੀਆਂ ਮਾੜੀਆਂ ਗੱਲਾਂ ਤੇ ਕਈ ਵਾਰੀ ਆ ਮੈਂ ਵਿਦੇਸ਼ਾਂ 'ਚ ਵੀ ਵੇਖਿਆ, ਕਈਆਂ ਵੀਰਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਆਪਣੀ ਦਸਤਾਰ ਨਹੀਂ ਲਾਹੀ, ਕੇਸ ਨਹੀਂ ਕਟਾਏ ਤੇ ਤਗੜੇ ਤਗੜੇ ਕਾਰੋਬਾਰ ਖੜੇ ਕੀਤੇ ਆ। ਤੇ ਕਈ ਬਹਾਨਾ ਬਣਾਉਂਦੇ ਉੱਥੇ ਜੀ ਸਾਨੂੰ ਕੰਮ 'ਚ ਮੁਸ਼ਕਲ ਆਉਂਦੀ, ਇਸ ਕਰਕੇ ਸਾਡੀ ਪੱਗ ਸਾਨੂੰ ਪ੍ਰੋਬਲਮ ਖੜੀ ਕਰਦੀ ਹੈ। ਬਹਾਨਾ ਜਿਹਨੇ ਬਣਾਉਣਾ ਨਾ, ਉਹਦੇ ਕੋਲ ਜਿਹਨੇ ਜਿਹਦੀ ਨੀਅਤ ਨਹੀਂ ਨਾ ਹੈਗੀ ਦਸਤਾਰ ਸਜਾਉਣ ਦੀ, ਉਹਦੇ ਕੋਲ ਛੱਤੀ ਬਹਾਨੇ ਆ। ਤੇ ਜਿਹੜਾ ਬੰਦਾ ਸਿਦਕ ਤੇ ਪੱਕਾ ਰਹਿੰਦਾ ਨਾ, ਕਈ ਬੰਦੇ ਨੌਕਰੀਆਂ ਵੀ ਛੱਡ ਦਿੰਦੇ, ਕਹਿੰਦੇ ਜੇ ਤੁਹਾਡੀ ਮੇਰਿਆਂ ਕੇਸਾਂ ਕਰਕੇ ਨੌਕਰੀ ਦੀ ਪ੍ਰੋਬਲਮ ਹੈ, ਮੈਂ ਨੌਕਰੀ ਛੱਡ ਦਿੰਦਾ, ਕੇਸ ਨਹੀਂ ਕਟਾਉਣੇ, ਪੱਗ ਨਹੀਂ ਮੈਂ ਆਪਣੇ ਸਿਰ ਤੋਂ ਲਾਹੁਣੀ। ਤੇ ਇਹੋ ਜਿਹੇ ਬੰਦੇ ਜ਼ਿੰਦਗੀ 'ਚ ਅੱਗੇ ਵੀ ਬਹੁਤ ਵੱਧਦੇ ਆ। ਬਿਜ਼ਨਸ ਉਹਨਾਂ ਲੋਕਾਂ ਦੇ ਮਗਰ ਮਗਰ ਤੁਰੇ ਫਿਰਦੇ ਆ। ਲੋਕ ਮਾਇਆ ਮਗਰ ਤੁਰੇ ਫਿਰਦੇ, ਮਾਇਆ ਉਹਨਾਂ ਦੇ ਬੋਲੋ ਜੀ ਮਗਰ ਮਗਰ ਤੁਰੀ ਫਿਰਦੀ। ਬੰਦਾ ਸਿਦਕ ਦਾ ਤੇ ਪੱਕਾ ਹੋਵੇ। ਕਈ ਵਾਰੀ ਅਸੀਂ ਫੋਰਨ ਕੰਟਰੀਆਂ ਦੀਆਂ ਗੱਲਾਂ ਕਰਦੇ ਹਾਂ, ਉੱਥੇ ਵੀ ਉਹ ਕਈ ਵਾਰੀ ਤੁਹਾਡਾ ਇਮਤਿਹਾਨ ਲੈਂਦੇ ਵੀ ਜਿਹੜਾ ਬੰਦਾ ਆਪਣੇ ਧਰਮ 'ਚ ਪੱਕਾ ਨਹੀਂ, ਇਹਦਾ ਮਤਲਬ ਕੱਲ੍ਹ ਨੂੰ ਸਾਨੂੰ ਵੀ ਦਗਾ ਦੇ ਸਕਦਾ ਹੈ। ਤੇ ਜਿਹੜਾ ਬੰਦਾ ਆਪਣੇ ਧਰਮ 'ਚ ਪੱਕਾ ਨਾ, ਆਪਣੇ ਅਕੀਦੇ, ਉਹਨੂੰ ਆਪਣਾ ਵਿਸ਼ਵਾਸ ਆਪਣੇ ਰਿਲੀਜਨ ਉੱਪਰ, ਇਹਦਾ ਮਤਲਬ ਉਹ ਸਾਡੇ ਨਾਲ ਕਦੀ ਧੋਖਾ ਨਹੀਂ ਕਰੇਗਾ। ਤੋ ਮੇਰੀ ਹੱਥ ਜੋੜ ਕੇ ਜਿੱਥੇ ਵੀ ਕੋਈ ਮੇਰਾ ਨੌਜਵਾਨ ਭਰਾ, ਮੇਰੀ ਕੋਈ ਭੈਣ ਸੁਣ ਰਹੀ ਆ, ਉਹਨਾਂ ਅੱਗੇ ਇੱਕ ਤਰਲਾ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਭਾਈ ਤਾਰੂ ਸਿੰਘ ਦੇ ਅਸੀਂ ਵਾਰਸ ਅਖਵਾਉਂਦੇ ਹਾਂ ਆਪਣੇ ਆਪ ਨੂੰ। ਅਸਲੀ ਵਾਰਸ ਸਰਦਾਰ ਫੌਜਾ ਸਿੰਘ ਵਰਗੇ ਆ, ਜਿਹੜੇ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਜਿਨ੍ਹਾਂ ਨੇ ਸਬੂਤ ਦਿੱਤਾ, ਸਿਰ ਤੇ ਪੱਗ ਨਹੀਂ ਲਹਿਣ ਦਿੱਤੀ, ਸਾਬਤ ਸੂਰਤ ਹੋ ਕੇ ਵੀ ਉਹ ਦੌੜੇ ਆ ਤੇ ਗੋਰਿਆਂ ਵਿੱਚ ਪਹਿਚਾਣ ਬਣੀ ਕਿ ਸਿੱਖ ਇੱਦਾਂ ਦੇ ਹੁੰਦੇ ਆ, ਸਿੱਖ ਐਸੇ ਇਨਸਾਨ ਹੁੰਦੇ ਆ। ਤੋ ਅਸੀਂ ਸਰਦਾਰ ਫੌਜਾ ਸਿੰਘ ਨੂੰ ਸੱਚੀ ਸ਼ਰਧਾਂਜਲੀ ਇਹੋ ਦਿੰਦੇ ਆ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਕੋਈ ਨੌਜਵਾਨ ਵੀਰ ਸਾਡਾ ਕੋ ਇੱਦਾਂ ਅਸੀਂ ਆਪਣੇ ਸਰੀਰ ਨੂੰ ਸਾਂਭੇ ਵਧੀਆ ਤਰੀਕੇ ਨਾਲ। ਵੈਸੇ ਬਹੁਤ ਬਜ਼ੁਰਗ ਨੇ, ਅੱਛਾ ਉਹਨਾਂ ਤੋਂ ਵੱਡੀ ਉਮਰ ਦੇ ਵੀ ਸਾਡੇ ਸਮਾਜ ਵਿੱਚ ਬੜੇ ਬੰਦੇ ਹੋਣਗੇ, ਪਰ ਇਹ ਇੱਕ ਮਹੱਤਵਪੂਰਨ ਗੱਲ ਹੈ ਵੀ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਦੌੜਨਾ ਵੀ, ਫਿਰ ਵੀ ਆਹ ਸੌ ਸਾਲ ਦੀ ਉਮਰ 'ਚ ਵੀ ਉਹਨਾਂ ਨੇ ਦੌੜ 'ਚ ਹਿੱਸਾ ਲਿਆ, ਭਾਗ ਲਿਆ ਉਹਨਾਂ ਨੇ। ਤੋ ਖੈਰ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਆਪਣੇ ਆਪ ਨੂੰ ਇਹ ਜੀਵਨ ਦੁਬਾਰਾ ਨਹੀਂ ਮਿਲਣਾ ਗੁਰੂ ਕੇ ਪਿਆਰਿਓ। ਇਸ ਜੀਵਨ ਨੂੰ ਹੁਣ ਸਰਦਾਰ ਫੌਜਾ ਸਿੰਘ ਦੀਆਂ ਉਦਾਹਰਨਾਂ ਆਉਣ ਵਾਲੇ ਸਮੇਂ 'ਚ ਵੀ ਦਿੱਤੀਆਂ ਜਾਣਗੀਆਂ, ਕਿੱਦਾਂ ਦੇ ਲੋਕ ਨੇ, ਕਿੱਦਾਂ ਦਾ ਇਹਨਾਂ ਦਾ ਰਹਿਣ ਸਹਿਣ ਹੈ। ਤੇ ਜਦੋਂ ਇੱਦਾਂ ਦਾ ਕੋਈ ਇਨਸਾਨ ਦੁਨੀਆ ਤੋਂ ਜਾਂਦਾ ਹੈ ਤੇ ਅਫਸੋਸ ਹੁੰਦਾ ਹੈ। ਤੇ ਮੈਂ ਰਸਤੇ ਜਦੋਂ ਸੁਣ ਸੁਣ ਰਿਹਾ ਸੀ ਨਾ ਖਬਰ, ਤੇ ਮੇਰੇ ਮਨ 'ਚ ਆਈ, ਮੈਂ ਕਿਹਾ ਉਹ ਅੰਮ੍ਰਿਤਪਾਲ ਸਿੰਘ ਐਵੇਂ ਵਾਧੂ ਦਾ ਕਲੰਕੀ ਆਪਣੇ ਮੱਥੇ ਤੇ ਲੈ ਗਿਆ। ਸ਼ਾਇਦ ਉਹਨੂੰ ਵੀ ਨਹੀਂ ਪਤਾ ਹੋਣਾ ਵੀ ਮੇਰੀ ਗੱਡੀ ਨਾਲ ਟੱਕਰ ਲੱਗਣ ਵਾਲਾ ਕੌਣ ਇਨਸਾਨ ਹੈ। ਬਾਅਦ ਵਿੱਚ ਪਛਤਾਇਆ ਹੋਏਗਾ ਕਿ ਇਹ ਉਹ ਇਨਸਾਨ ਹੈ ਜਿਹਦੇ ਨਾਲ ਸਿੱਖ ਕੌਮ ਦਾ ਵੀ ਮਾਣ ਨਾਲ ਸਿਰ ਉੱਚਾ ਹੁੰਦਾ ਵਾ ਵੀ ਕੋਈ ਵਧੀਆ ਇਨਸਾਨ ਜਿਹੜਾ ਦੌੜਦਾ ਸੀ, ਜਿਹਨੇ ਕਈ ਗੇਮਾਂ ਦੇ ਵਿੱਚ ਭਾਗ ਲਿਆ, ਸਰੀਰ ਨੂੰ ਸਾਂਭਿਆ, ਨਸ਼ਿਆਂ ਤੋਂ ਆਪਣੇ ਆਪ ਨੂੰ ਦੂਰ ਰੱਖਿਆ, ਰਹਿਣ ਸਹਿਣ ਵਧੀਆ ਸੀ, ਹਸਮੁਖ ਸੀ, ਸਭ ਤੋਂ ਵੱਡੀ ਗੱਲ ਸੀ।